ਪੰਜਾਬ ਸਰਕਾਰ ਵੱਲੋਂ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਥਾਂ-ਥਾਂ ਰੁਜ਼ਗਾਰ ਮੇਲੇ ਲਗਾਏ ਜਾ ਰਹੇ ਨੇ। ਇਸੇ ਕੜੀ ਦੇ ਤਹਿਤ ਭਵਾਨੀਗੜ੍ਹ ਸਟੇਡੀਅਮ ਵਿਖੇ ਵੀ ਰੁਜ਼ਗਾਰ ਮੇਲਾ ਲਗਾਇਆ ਗਿਆ। ਭਵਾਨੀਗੜ੍ਹ ਦੇ ਬਲਾਕ ਡਿਵੈਲਪਮੈਂਟ ਅਫਸਰ ਸਰਵੇਸ਼ ਕੁਮਾਰ ਗੋਇਲ ਨੇ ਦੱਸਿਆ ਕਿ ਹੁਣ ਤੱਕ 300 ਤੋਂ ਵੱਧ ਬੇਰੁਜ਼ਗਾਰ ਨੌਜਵਾਨ ਲੜਕੇ ਲੜਕੀਆਂ ਵੱਲੋਂ ਫਾਰਮ ਭਰੇ ਜਾ ਚੁੱਕੇ ਨੇ ਤੇ ਇਸ ਮੇਲੇ ਦੇ ਵਿੱਚ 13 ਕੰਪਨੀਆਂ ਪਹੁੰਚੀਆਂ ਹੋਈਆਂ ਨੇ ਜੋ ਨੌਜਵਾਨਾਂ ਨੂੰ ਰੁਜ਼ਗਾਰ ਦੇਣਗੀਆਂ। ਉਹਨਾਂ ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ ਨੌਜਵਾਨਾਂ ਦੇ ਲਈ ਰੁਜ਼ਗਾਰ ਦਾ ਰਾਹ ਦੱਸਿਆ ਤੇ ਇਸ ਤੋਂ ਇਲਾਵਾ ਇਸ ਮੇਲੇ ਦੇ ਵਿੱਚ ਤਹਿਸੀਲਦਾਰ, ਨਾਇਬ ਤਹਿਸੀਲਦਾਰ ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਹੋਏ ਸਨ। Azad TV News ਦੇ ਲਈ ਭਵਾਨੀਗੜ੍ਹ ਤੋਂ ਛਿੰਦਰਪਾਲ ਦੀ ਰਿਪੋਰਟ।
ਵਧੀਆ ਹੀ, ਵੱਧ ਤੋਂ ਵੱਧ ਫਾਰਮ ਭਰ ਰਹੇ ਨੇ ਬੱਚੇ।
ਕਿਹੜੇ ਕਿਹੜੇ ਨੂੰ ਉਹਦੇ 'ਚ ਭਰ ਰਹੇ ਨੇ? ਕਿਹੜੇ ਕਿਹੜੇ ਰੁਜ਼ਗਾਰ
ਅਸੀਂ ਰਜਿਸਟ੍ਰੇਸ਼ਨ ਕਰ ਰਹੇ ਹਾਂਗੇ।
ਕਿੰਨੀ ਕੁ ਰਜਿਸਟ੍ਰੇਸ਼ਨ ਹੋ ਗਈ?
ਤੇ
ਅਸੀਂ ਜੀ ਜਿਹੜੇ ਐਸਸੀ ਕਾਰਪੋਰੇਸ਼ਨ, ਐਸਸੀ ਜਿਹੜੇ ਬੰਦੇ ਆਦਿ ਹੁੰਦੇ ਨੇ, ਉਹਨਾਂ ਨੂੰ ਲੋਨ ਦਿੰਦੇ ਆ ਕੈਟਾਗਰੀ ਵਾਲੇ।
ਕਿੰਨਾ ਕੁ ਉਤਸ਼ਾਹ ਲੋਕਾਂ 'ਚ?
ਕਾਫੀ ਹੈ ਜੀ।
ਕਿੰਨੇ ਕੁ ਤੁਹਾਡੇ ਕੋਲ ਹੁਣ ਤੱਕ?
ਪੰਜ ਛੇ ਬੰਦਿਆਂ ਨੂੰ ਜਾਣਕਾਰੀ ਦੇ ਚੁੱਕੇ ਹਾਂ ਅਸੀਂ ਹੁਣ ਤੱਕ।
ਅਸੀਂ ਜਿਹੜੇ ਨੌਜਵਾਨ ਲੜਕੇ ਜੀ, ਉਹਨਾਂ ਨੂੰ ਆਪਾਂ ਟ੍ਰੇਨਿੰਗ ਦਿੰਦੇ ਜੀ ਸੰਗਰੂਰ।
ਕਿੰਨੇ ਫਾਰਮ ਭਰੇ?
ਸਾਡੇ ਹੋ ਗਏ ਜੀ 8 ਕੁ ਫਾਰਮ।
ਕੀ ਗੱਲ, ਕੋਈ ਉਤਸ਼ਾਹ ਘੱਟ ਨਹੀਂ ਇਸ ਵਾਰ?
ਉਤਸ਼ਾਹ ਹੁਣ ਨੌਜਵਾਨ ਘੱਟ ਆਏ ਜੀ ਹੁਣ, ਇਸ ਕਰਕੇ।
ਬੇਰੁਜ਼ਗਾਰ ਆ ਜੀ।
ਅੱਛਾ।
ਹਾਂ ਜੀ, ਵੀ ਉਹਦੇ ਕਰਕੇ ਦੇਖਣਾ ਹੈ ਜੀ ਵੀ ਕੀ।
ਫਾਰਮ ਭਰੋਗੇ?
ਹਾਂਜੀ ਹਾਂ, ਫਾਰਮ ਭਰਨਾ ਸੀ।
ਉਮੀਦ ਹੈ ਵੀ ਰੁਜ਼ਗਾਰ ਮਿਲੂ?
ਹਾਂਜੀ, ਦੇਖਦੇ ਹਾਂ, ਉਮੀਦ ਤਾਂ ਹੈਗੀ ਆ, ਤਾਂ ਹੀ ਆਇਆ।
ਰੁਜ਼ਗਾਰ ਮੇਲੇ 'ਚ ਰੁਜ਼ਗਾਰ ਲੈਣ ਲਈ।
ਪਹਿਲਾਂ?
ਪਹਿਲਾਂ ਵੀ ਹਾਂਜੀ, ਕਾਫੀ ਜਗ੍ਹਾ ਟਰਾਈ ਕੀਤਾ। ਡਿਸਟ੍ਰਿਕਟ ਲੈਵਲ 'ਤੇ ਵੀ ਜਦੋਂ ਹੋਇਆ ਸੀ ਰੁਜ਼ਗਾਰ ਮੇਲਾ ਲੱਗਿਆ ਸੀ, ਉੱਥੇ ਵੀ ਟਰਾਈ ਕੀਤਾ ਸੀ ਰੁਜ਼ਗਾਰ ਲਈ।
ਤੇ ਇੱਥੇ ਉਮੀਦ ਹੈ?
ਹਾਂਜੀ, ਅਪਲਾਈ ਕੀਤਾ ਦੋ ਤਿੰਨ ਜਗ੍ਹਾ, ਫਿਰ ਦੇਖੋ ਬਾਕੀ।
ਰੁਜ਼ਗਾਰ ਮੇਲੇ ਤੇ ਰੁਜ਼ਗਾਰ ਲੈਣ ਲਈ।
ਪਹਿਲਾਂ ਵੀ ਅਪਲਾਈ ਕੀਤਾ ਕਈ ਜਗ੍ਹਾ?
ਹਾਂਜੀ, ਕਈ ਜਗ੍ਹਾ ਤੇ ਕਰਿਆ।
ਤੇ ਇੱਥੇ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ?
ਇੱਥੇ ਲੱਗ ਰਿਹਾ ਕਿ ਜੀ ਮਿਲੂ ਜੋਬ, ਪਰ ਕੋਈ ਪਤਾ ਨਹੀਂ।
ਉਮੀਦ ਹੈ?
ਉਮੀਦ ਹੈ।
ਬਹੁਤ ਵਧੀਆ ਉਤਸ਼ਾਹ ਹੈ ਜੀ। ਤੁਸੀਂ ਦੇਖਿਆ ਵੀ ਕਾਫੀ ਵੱਡੀ ਪੱਧਰ ਤੇ ਜਿਹੜੇ ਲੋਕ, ਨੌਜਵਾਨ ਬੱਚੇ, ਬੱਚੀਆਂ ਸਾਰੇ ਇੱਥੇ ਆ ਰਹੇ ਨੇ ਤੇ ਵੱਧ ਤੋਂ ਵੱਧ ਜਿਹੜੇ ਬੱਚਿਆਂ ਨੂੰ ਰੁਜ਼ਗਾਰ ਦਿੱਤੇ ਜਾ ਰਹੇ ਨੇ ਕੈਪਟਨ ਸਰਕਾਰ ਵੱਲੋਂ। ਇਹ ਬਹੁਤ ਵਧੀਆ ਉਪਰਾਲਾ ਹੈ ਕਿ ਕੈਪਟਨ ਸਾਹਿਬ, ਜਦੋਂ ਦੀ ਵੀ ਕੈਪਟਨ ਦੀ ਸਰਕਾਰ ਬਣੀ ਹੈ, ਕਾਂਗਰਸ ਪਾਰਟੀ ਸਰਕਾਰ ਬਣੀ ਹੈ, ਉਦੋਂ ਤੋਂ ਹੀ ਇਹ ਮੇਲੇ ਲਗਾ ਕੇ ਜਗ੍ਹਾ ਜਗ੍ਹਾ ਤੇ, ਤੁਸੀਂ ਦੇਖਿਆ ਵੀ ਥੋੜ੍ਹੇ ਦਿਨ ਹੋਏ ਭਾਈ ਗੁਰਦਾਸ ਵੀ ਲੱਗਿਆ, ਲਹਿਰੇ ਵੀ ਲੱਗਿਆ, ਮਲੇਰਕੋਟਲੇ ਵੀ ਲੱਗਣ ਜਾ ਰਿਹਾ, ਧੂਰੀ ਵੀ ਲੱਗ ਰਿਹਾ। ਮਤਲਬ ਵੱਡੇ ਪੱਧਰ ਦੇ ਮੇਲੇ ਲਾ ਕੇ ਨੌਜਵਾਨ ਬੱਚੇ ਬੱਚੀਆਂ ਨੂੰ, ਜਿਹੜੇ ਸਾਡੇ ਯੂਥ ਦੇ ਬੱਚੇ ਨੇ, ਉਹਨਾਂ ਨੂੰ ਵੱਡੇ ਪੱਧਰ ਤੇ ਰੁਜ਼ਗਾਰ ਦਿੱਤੇ ਜਾ ਰਹੇ ਨੇ। ਬਹੁਤ ਵਧੀਆ ਉਪਰਾਲਾ ਹੈ ਤੇ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਕੈਪਟਨ ਸਾਹਿਬ ਜੋ ਕਰ ਰਹੇ ਨੇ, ਉਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ।
ਕਿ
ਅੱਜ ਜਿਹੜਾ ਰੋਜ਼ਗਾਰ ਮੇਲਾ ਪੰਜਾਬ ਸਰਕਾਰ ਵੱਲੋਂ ਲਗਾਇਆ ਜਾ ਰਿਹਾ ਹੈਗਾ, ਇਹ ਪੰਜਾਬ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ। ਅੱਜ ਜਿਹੜੇ ਬੇਰੋਜ਼ਗਾਰ ਇੱਥੇ ਰੋਜ਼ਗਾਰ ਲੈਣ ਆ ਰਹੇ ਨੇ, ਉਹ ਬਹੁਤ ਉਤਸ਼ਾਹਿਤ ਹੈਗੇ ਨੇਗੇ ਤੇ ਬਹੁਤ ਹੀ ਉਤਸ਼ਾਹ ਨਾਲ ਆ ਰਹੇ ਨੇ। ਜਿਵੇਂ ਮੌਸਮ ਸੁਬਾਹ ਜ਼ਿਆਦਾ ਵਧੀਆ ਨਹੀਂ ਸੀਗਾ, ਉਸ ਦੇ ਅਕੋਰਡਿੰਗਲੀ ਹੁਣ ਤੱਕ 300 ਰਜਿਸਟ੍ਰੇਸ਼ਨ ਦੇ ਆਸ-ਪਾਸ ਹੋ ਚੁੱਕੀਆਂ ਨੇਗੀਆਂ, ਜਿਹਦੇ ਵਿੱਚੋਂ 200 ਪਲੇਸਮੈਂਟ ਹੋਈਆਂ ਨੇਗੀਆਂ। ਇਸ ਮੇਲੇ ਦੇ ਵਿੱਚ ਸਰਕਾਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕਰਕੇ ਟੋਟਲ 13 EMPLOYERS ਨੇ ਜਿਹੜੇ 13 ਕੰਪਨੀਆਂ ਨੇ ਜਿਹੜੀਆਂ ਉਹ ਬਣਾਈਆਂ ਗਈਆਂ ਨੇਗੀਆਂ, ਉਹ ਆਪਣੇ EMPLOYEES ਦੇ ਲਈ ਇੰਪਲਾਇਮੈਂਟ ਦੇਣ ਦੇ ਲਈ ਉਹ ਕੰਮ ਕਰ ਰਹੇ ਨੇਗੇ।
13 ਕੰਪਨੀਆਂ ਜੀ?
ਹਾਂਜੀ।
ਕਿਹੜੀ ਕਿਹੜੀ ਅੰਦਾਜ਼ਾ ਦੋ ਚਾਰ ਦੇ ਨਾਮ?
ਸਰ, ਇਹਦੇ ਵਿੱਚੋਂ ਲੋਕਲ LIC ਵਾਲੇ ਹੋ ਗਏ, ਪੈਪਸੀਕੋ ਹੋ ਗਿਆ ਤੇ ਬਾਕੀ ਹੋਰ ਕੰਪਨੀਆਂ ਹੈਗੀਆਂ ਨੇ, ਇੰਡੀਅਨ ਐਗਰੋ ਹੋ ਗਏ।
ਤੇ ਰਜਿਸਟ੍ਰੇਸ਼ਨ 300 ਤੋਂ ਉੱਪਰ ਹੋ ਚੁੱਕੀ ਹੈ।
ਹਾਂਜੀ, ਬਿਲਕੁਲ ਜੀ।
ਸ਼ਾਮ ਤੱਕ ਹੋਰ ਕਿੰਨੀ ਤੱਕ ਜਾ ਸਕਦੀ ਹੈ?
ਸ਼ਾਮ ਤੱਕ ਕਾਫੀ ਸੰਭਾਵਨਾ ਹੈ ਜੀ। ਪਿੰਡਾਂ ਦੇ ਵਿੱਚ ਪ੍ਰੋਪਰ ਅਨਾਉਂਸਮੈਂਟ ਪੰਚਾਇਤ ਸਕੱਤਰ ਦੇ ਥਰੂ ਕਰਵਾਈ ਗਈ ਹੈਗੀ। ਸਾਰੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਹੋਈ ਹੈਗੀ ਤੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਨਾਲ ਲੋਕ ਆ ਰਹੇ ਨੇਗੇ।